ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillon village food ਤੇ।
ਅੱਜ ਮੈਂ ਤੁਹਾਡੇ ਲਈ ਬਹੁਤ ਹੀ ਆਸਾਨੀ ਨਾਲ ਬਣਨੇ ਵਾਲੀ ਰੈਸਪੀ ਲੈ ਕੇ ਆਈ ਹਾਂ। ਇਹ ਜਿਹੜੀ ਰੈਸਪੀ ਹੈ, ਇਹ ਬਹੁਤ ਹੀ ਟੇਸਟੀ ਬਣਦੀ ਆ। ਇਹਨੂੰ ਤੁਸੀਂ ਇੱਕ ਵਾਰ ਜ਼ਰੂਰ ਬਣਾ ਕੇ ਟਰਾਈ ਕਰਿਓ। ਇਹ ਜਿਹੜੀ ਰੈਸਪੀ ਆ, ਇਹ ਤੁਹਾਡੇ ਬੱਚਿਆਂ ਦੀ ਬਹੁਤ ਹੀ ਪਸੰਦ ਆਉਣ ਵਾਲੀ ਰੈਸਪੀ ਆ। ਇਹਨੂੰ ਵੱਡੇ ਵੀ ਖਾ ਕੇ ਬਹੁਤ ਖੁਸ਼ ਹੋਣਗੇ ਅਤੇ ਇਸ ਨੂੰ ਬਣਾਉਣ ਲਈ ਜ਼ਿਆਦਾ ਮਿਹਨਤ ਦੀ ਜਿਹੜੀ ਆ ਉਹ ਵੀ ਕੋਈ ਲੋੜ ਨਹੀਂ ਹੈਗੀ। ਅਤੇ ਚਲੋ, ਜੇਕਰ ਤੁਸੀਂ ਰੈਸਪੀ ਦੇਖਣਾ ਚਾਹੁੰਦੇ ਹੋ ਤਾਂ ਬਣੇ ਰਹੋ ਮੇਰੇ ਨਾਲ ਵੀਡੀਓ ਦੇ ਐਂਡ ਤੱਕ। ਆਪਾਂ ਇਸ ਰੈਸਪੀ ਨੂੰ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਆਲੂ ਨੇ ਜਿਹੜੇ ਉਹ ਚੰਗੀ ਤਰ੍ਹਾਂ ਧੋ ਲਏ ਨੇ। ਆਲੂ ਨੇ ਜਿਹੜੇ ਤੁਸੀਂ ਵੱਧ ਘੱਟ ਆਪਣੇ ਮੈਂਬਰਾਂ ਦੇ ਹਿਸਾਬ ਨਾਲ ਲੈ ਸਕਦੇ ਹੋ। ਅਤੇ ਦੇਖੋ, ਇੱਧਰ ਆਲੂ ਨੇ ਜਿਹੜੇ ਆਪਣੇ ਆਪਾਂ ਚੰਗੀ ਤਰ੍ਹਾਂ ਧੋ ਲਏ ਨੇ ਅਤੇ ਹੁਣ ਆਪਾਂ ਕੁੱਕਰ ਦੇ ਵਿੱਚ ਪਾਣੀ ਪਾ ਲਾਂਗੇ। ਦੋ ਤਿੰਨ ਗਲਾਸ ਆਪਾਂ ਪਾਣੀ ਦੇ ਲਏ ਨੇ ਅਤੇ ਹੁਣ ਆਪਾਂ ਆਲੂਆਂ ਨੂੰ ਆ ਜਿਹੜਾ ਦੋ ਕੁ ਸੀਟੀਆਂ ਲਗਵਾ ਕੇ ਚੰਗੀ ਤਰ੍ਹਾਂ ਕੁੱਕਰ ਠੰਡਾ ਹੋਣ ਤੱਕ ਪਕਾਵਾਂਗੇ, ਤਾਂ ਕਿ ਜਿਹੜੇ ਆਲੂ ਨੇ ਆਪਣੇ ਚੰਗੀ ਤਰ੍ਹਾਂ ਸੋਫਟ ਹੋ ਜਾਣ। ਅਤੇ ਦੇਖੋ, ਇੱਧਰ ਇਸ ਰੈਸਪੀ ਨੂੰ ਬਣਾਉਣ ਦੇ ਲਈ ਜਿਹੜਾ ਖਾਸ ਇਨਗਰੀਡੀਐਂਟ ਆ ਲੈਣਾ ਆਪਾਂ, ਉਹਦੇ ਲਈ ਆਪਾਂ ਨੂੰ ਲਸਣ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਲਸਣ ਤੋਂ ਬਿਨਾਂ ਇਹ ਜਿਹੜੀ ਰੈਸਪੀ ਆ ਉਹ ਅਧੂਰੀ ਆ। ਲਸਣ ਆ ਜਿਹੜਾ ਉਹ ਵੀ ਥੋੜ੍ਹਾ ਜਿਹਾ ਜ਼ਿਆਦਾ ਮਾਤਰਾ ਦੇ ਵਿੱਚ ਹੀ ਇਹ ਇਸ ਰੈਸਪੀ ਦੇ ਵਿੱਚ ਪੈਂਦਾ ਹੈ। ਇਹ ਰੈਸਪੀ ਦਾ ਨਾਮ ਹੈਗਾ ਗਾਰਲਿਕ ਪਟੈਟੋ ਰੋਲਸ। ਅੱਜ ਆਪਾਂ ਗਾਰਲਿਕ ਪਟੈਟੋ ਰੋਲਸ ਬਣਾਵਾਂਗੇ। ਅਤੇ ਆਲੂ ਨੇ ਜਿਹੜੇ ਆਪਾਂ ਕੁੱਕਰ ਠੰਡਾ ਹੋਣ ਤੋਂ ਬਾਅਦ ਬਾਹਰ ਕੱਢ ਲਏ ਨੇ ਅਤੇ ਲਸਣ ਆ ਜਿਹੜਾ ਉਹ ਵੀ ਆਪਾਂ ਨੇ ਛਿੱਲ ਕੇ ਰੱਖ ਲਿਆ ਅਤੇ ਆਲੂ ਨੇ ਉਹ ਵੀ ਆਪਾਂ ਨੇ ਛਿੱਲ ਲਏ ਨੇ। ਹੁਣ ਆਪਾਂ ਇਹਨਾਂ ਨੂੰ ਠੰਡੇ ਹੋਣ ਤੱਕ ਰੱਖਾਂਗੇ। ਅਤੇ ਦੇਖੋ, ਆਲੂ ਨੇ ਜਿਹੜੇ ਆਪਣੇ ਚੰਗੀ ਤਰ੍ਹਾਂ ਠੰਡੇ ਹੋ ਗਏ ਨੇ ਅਤੇ ਹੁਣ ਆਪਾਂ ਇਹਨਾਂ ਨੂੰ ਆਲੂ ਮੈਸ਼ਰ ਦੀ ਮਦਦ ਨਾਲ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ, ਤਾਂ ਕਿ ਇਹਨਾਂ ਦੇ ਵਿੱਚ ਕੋਈ ਵੀ ਲੰਪਸ ਨਾ ਰਹੇ। ਆਪਾਂ ਨੂੰ ਆਲੂ ਨੇ ਜਿਹੜੇ ਇੱਕਦਮ ਬਿਲਕੁਲ ਸੋਫਟ ਨੇ ਜਿਹੜੇ ਉਹ ਹੋਣੇ ਚਾਹੀਦੇ ਨੇ। ਜੇਕਰ ਇਹਦੇ ਵਿੱਚ ਗੁਠਲੀ ਹੋਊਗੀ ਤਾਂ ਜਿਹੜੀ ਆਪਣੀ ਰੈਸਪੀ ਆ ਉਹ ਚੰਗੀ ਨਹੀਂ ਬਣੂਗੀ। ਆਪਾਂ ਨੇ ਇੱਕਦਮ ਸੋਫਟ ਆਲੂ ਨੇ ਜਿਹੜੇ ਇਹ ਕਰ ਲਏ ਨੇ। ਅਤੇ ਦੇਖੋ, ਆਲੂ ਆਪਣੇ ਬਿਲਕੁਲ ਚੰਗੀ ਤਰ੍ਹਾਂ ਆਪਾਂ ਨੇ ਸੋਫਟ ਕੀਤੇ ਨੇ ਅਤੇ ਹੁਣ ਆਪਾਂ ਇੱਧਰ ਲਸਣ ਨੂੰ ਆ ਜਿਹੜਾ ਕੱਦੂਕਸ ਕਰ ਲਾਂਗੇ। ਤੁਸੀਂ ਕੱਦੂਕਸ ਕਰਨਾ ਚਾਹੋ ਤਾਂ ਕੱਦੂਕਸ ਵੀ ਕਰ ਸਕਦੇ ਹੋ, ਨਹੀਂ ਤੁਸੀਂ ਇਹਨੂੰ ਮਤਲਬ ਕਿ ਬਰੀਕ ਬਰੀਕ ਕੱਟ ਸਕਦੇ ਹੋ ਤਾਂ ਕੱਟ ਵੀ ਲਓ। ਚਿੱਲੀ ਕਟਰ ਦੇ ਵਿੱਚ ਵੀ ਇਹ ਚੰਗੀ ਤਰ੍ਹਾਂ ਮਤਲਬ ਕਿ ਮੈਸ਼ ਹੋ ਜਾਂਦੇ ਨੇ। ਅਤੇ ਹੁਣ ਆਪਾਂ ਇਹਦੇ ਵਿੱਚ ਇਨਗਰੀਡੀਐਂਟਸ ਲਵਾਂਗੇ। ਥੋੜ੍ਹੀ ਜਿਹੀ ਆਪਾਂ ਨੇ ਕਸੂਰੀ ਮੇਥੀ ਲਈ ਆ, ਦੋ ਤਿੰਨ ਚੁਟਕੀਆਂ। ਅਤੇ ਹੁਣ ਆਪਾਂ ਮਿਰਚ ਆ ਜਿਹੜੀ ਬੱਚਿਆਂ ਨੇ ਖਾਣੇ ਨੇ, ਇਸ ਕਰਕੇ ਆਪਾਂ ਮਿਰਚਾਂ 'ਚ ਘੱਟ ਹੀ ਰੱਖਾਂਗੇ। ਆਪਾਂ ਨੇ ਚਮਚੇ ਦਾ ਚੌਥਾ ਹਿੱਸਾ 'ਚ ਹਰੀ ਮਿਰਚ ਲਈ ਆ, ਅੱਧਾ ਚਮਚਾ ਆਪਾਂ ਇਹਦੇ ਵਿੱਚ ਕਾਲੀ ਮਿਰਚ ਦਾ ਪਾਊਡਰ ਲਿਆ ਅਤੇ ਪੌਣਾ ਕੁ ਚਮਚਾ ਆਪਾਂ ਨੇ ਇਹਦੇ ਵਿੱਚ ਗਰਮ ਮਸਾਲਾ ਪਾਇਆ ਹੈ। ਨਾਲ ਹੀ ਅੱਧਾ ਕੁ ਚਮਚ ਆਪਾਂ ਇਹਦੇ ਵਿੱਚ ਨੂਣ ਦਾ ਪਾਇਆ ਹੈ। ਅਤੇ ਹੁਣ ਆਪਾਂ ਦੋ ਚਮਚੇ ਭਰ ਕੇ ਇਹਦੇ ਵਿੱਚ ਲਸਣ ਦੇ ਲੈ ਲਵਾਂਗੇ। ਲਸਣ ਦੇ ਨਾਲ ਹੀ ਇਸ ਡਿਸ਼ ਦਾ ਜਿਹੜਾ ਅਸਲੀ ਫਲੇਵਰ ਆ ਉਹ ਆਉਂਦਾ ਏ ਅਤੇ ਇਹ ਜਿਹੜੇ ਰੋਲ ਨੇ ਉਹ ਬਹੁਤ ਹੀ ਵਧੀਆ ਬਣ ਕੇ ਜਿਹੜੇ ਨੇ ਤਿਆਰ ਹੁੰਦੇ ਨੇ। ਨਾਲ ਹੀ ਆਪਾਂ ਇੱਕ ਚਮਚ ਇਹਦੇ ਵਿੱਚ ਜਿਹੜਾ ਔਰੀਗੈਨੋ ਦਾ ਪਾ ਲਾਂਗੇ। ਅਤੇ ਪਟੈਟੋ ਰੋਲਸ ਨੂੰ ਚੰਗੀ ਤਰ੍ਹਾਂ ਬਾਈਂਡਿੰਗ ਦੇਣ ਦੇ ਲਈ ਇਹਦੇ ਵਿੱਚ ਆਪਾਂ ਦੋ ਚਮਚੇ ਨੇ ਜਿਹੜੇ ਕੋਰਨਫਲਾਵਰ ਦੇ ਲਵਾਂਗੇ। ਜੇਕਰ ਤੁਹਾਡੇ ਕੋਲ ਕੋਰਨਫਲਾਵਰ ਨਾ ਹੋਵੇ ਤਾਂ ਤੁਸੀਂ ਅਰਾਰੋਟ ਵੀ ਲੈ ਸਕਦੇ ਹੋ। ਅਤੇ ਇੱਕ ਚਮਚਾ ਆਪਾਂ ਇਹਦੇ ਵਿੱਚ ਚੌਲਾਂ ਦਾ ਆਟਾ ਹੈ ਜਿਹੜਾ ਉਹਦਾ ਇਸਤੇਮਾਲ ਕਰਾਂਗੇ। ਇਹਦੇ ਨਾਲ ਜਿਹੜੇ ਆਪਣੇ ਰੋਲਸ ਨੇ ਉਹ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੋਣਗੇ। ਅਤੇ ਹੁਣ ਆਪਾਂ ਨੇ ਇਹ ਸਾਰੇ ਮਿਕਸਚਰ ਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਿਕਸ ਕਰ ਲੈਣਾ। ਅੱਜ ਆਪਾਂ ਆਪਣੇ ਪੇਕੇ ਆਏ ਹੋਏ ਸੀ ਅਤੇ ਮੇਰੇ ਭਤੀਜੇ ਨੇ ਜਿੱਦ ਕੀਤੀ ਕਿ ਭੂਜੀ ਸਾਨੂੰ ਕੁਛ ਨਾ ਕੁਛ ਬਣਾ ਕੇ ਖਵਾਓ ਤੁਸੀਂ। ਅਤੇ ਅਸੀਂ ਸੋਚਿਆ ਕਿ ਇੰਨੀ ਜਲਦੀ ਜਿਹੜਾ ਕੀ ਬਣਾਇਆ ਜਾ ਸਕਦਾ, ਤਾਂ ਸੋਚਿਆ ਕਿ ਪਟੈਟੋ ਰੋਲ ਨੇ ਜਿਹੜੇ ਇਹੀ ਸਭ ਤੋਂ ਆਸਾਨ ਅਤੇ ਸੌਖੀ ਰੈਸਪੀ ਆ, ਅੱਜ ਆਪਾਂ ਇਹੀ ਬਣਾ ਕੇ ਤਿਆਰ ਕਰ ਲੈਂਦੇ ਹਾਂ। ਅਤੇ ਅੱਜ ਆਪਾਂ ਜਿਹੜੇ ਗਾਰਲਿਕ ਪਟੈਟੋ ਰੋਲ ਨੇ ਆਪਾਂ ਆਪਣੇ ਭਤੀਜੇ ਦੀ ਫਰਮਾਇਸ਼ 'ਤੇ ਉਹ ਬਣਾਏ ਨੇ। ਅਤੇ ਆਪਾਂ ਥੋੜ੍ਹੀ ਜਿਹੀ ਇਹਦੇ ਵਿੱਚ ਡਾਈਜੈਸ਼ਨ ਦੇ ਲਈ ਹਿੰਗ ਪਾਈ ਆ। ਹਿੰਗ ਆਪਸ਼ਨਲ ਆ, ਜੇਕਰ ਤੁਸੀਂ ਪਾਉਣਾ ਚਾਹੋ ਤਾਂ ਪਾ ਵੀ ਸਕਦੇ ਹੋ, ਅਦਰਵਾਈਜ਼ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਅਤੇ ਇੱਧਰ ਜਿਹੜਾ ਆਪਣੇ ਆਲੂਆਂ ਦੀ ਪਿੱਠੀ ਆ ਉਹ ਤਿਆਰ ਹੋ ਗਈ ਆ। ਅਤੇ ਹੁਣ ਆਪਾਂ ਇਹਦੀਆਂ ਛੋਟੀਆਂ-ਛੋਟੀਆਂ ਬੋਲਸ ਬਣਾਵਾਂਗੇ। ਤੁਸੀਂ ਇਹਨਾਂ ਨੂੰ ਸ਼ੇਪ ਆ ਜਿਹੜੀ ਕੋਈ ਵੀ ਦੇ ਸਕਦੇ ਹੋ। ਤੁਸੀਂ ਬੋਲਸ ਬਣਾਉਣਾ ਚਾਹੋ ਤਾਂ ਬੋਲਸ ਬਣਾ ਸਕਦੇ ਹੋ। ਜੇਕਰ ਤੁਸੀਂ ਇਹਨਾਂ ਨੂੰ ਲੰਬੇ ਤਰ੍ਹਾਂ ਦੀ ਸਿਲੰਡਰ ਸ਼ੇਪ 'ਚ ਬਣਾਉਣਾ ਚਾਹੁੰਦੇ ਹੋ ਉਹ ਵੀ ਬਣਾ ਲਓ, ਸਕੁਏਅਰ ਸ਼ੇਪ ਦੇਣਾ ਚਾਹੁੰਦੇ ਹੋ ਉਹ ਵੀ ਦੇ ਸਕਦੇ ਹੋ। ਜਿੱਦਾਂ ਤੁਹਾਡਾ ਦਿਲ ਕਰੇ ਤੁਸੀਂ ਉਸ ਤਰ੍ਹਾਂ ਇਸ ਨੂੰ ਬਣਾ ਸਕਦੇ ਹੋ। ਅਤੇ ਜਿਹੜੀਆਂ ਆਪਣੀਆਂ ਬੋਲਾਂ ਨੇ ਇਹ ਥੋੜ੍ਹੀਆਂ ਜਿਹੀਆਂ ਛੋਟੀਆਂ ਵੱਡੀਆਂ ਹੋ ਸਕਦੀਆਂ ਨੇ, ਸੋ ਇਸ ਚੀਜ਼ ਨੂੰ ਅਵੋਇਡ ਕਰਿਓ। ਅਤੇ ਦੇਖੋ ਆਪਣੀਆਂ ਸਾਰੀਆਂ ਬੋਲਾਂ ਨੇ ਜਿਹੜੀਆਂ ਆਪਾਂ ਨੇ ਬਣਾ ਲਈਆਂ ਨੇ। ਅਤੇ ਇੱਧਰ ਜਿਹੜਾ ਆਪਣਾ ਤੇਲ ਆ ਉਹ ਆਪਾਂ ਨੇ ਪਹਿਲਾਂ ਹੀ ਗਰਮ ਕਰਕੇ ਰੱਖ ਲਿਆ ਸੀਗਾ ਤਾਂ ਕਿ ਰੈਸਪੀ ਨੂੰ ਆ ਜਿਹੜਾ ਟਾਈਮ ਨਾ ਲੱਗੇ। ਜਿਵੇਂ ਕਿ ਤੁਹਾਨੂੰ ਪਤਾ ਬੱਚੇ ਨੇ ਜਿਹੜੇ ਉਹ ਖਾਣ ਲਈ ਬਹੁਤ ਹੀ ਕਾਹਲੇ ਹੁੰਦੇ ਨੇ, ਇਸ ਕਰਕੇ ਕਾਹਲੀ ਦੇ ਵਿੱਚ ਆ ਜਿਹੜੀ ਚੀਜ਼ ਵੀ ਕਈ ਵਾਰ ਵਧੀਆ ਨਹੀਂ ਬਣਦੀ। ਤੇਲ ਦਾ ਆਪਾਂ ਨੂੰ ਖਾਸ ਧਿਆਨ ਰੱਖਣਾ ਪੈਂਦਾ ਏ ਕਿ ਇਹ ਜਿਹੜਾ ਸਰ੍ਹੋਂ ਦੇ ਤੇਲ 'ਚ ਜਦੋਂ ਵੀ ਆਪਾਂ ਕੋਈ ਚੀਜ਼ ਬਣਾਉਂਦੇ ਹਾਂ, ਆਪਾਂ ਨੂੰ ਸਰ੍ਹੋਂ ਦਾ ਤੇਲ ਆ ਜਿਹੜਾ ਐਨ ਪੂਰਾ ਚੰਗੀ ਤਰ੍ਹਾਂ ਹੀ ਕਾੜ੍ਹਨਾ ਚਾਹੀਦਾ। ਜੇਕਰ ਇਹ ਕੱਚਾ ਰਹਿ ਜਾਵੇ ਤਾਂ ਰੈਸਪੀ ਦੇ ਵਿੱਚੋਂ ਕੀ ਹੈ ਕਿ ਸਮੈਲ ਆਉਣ ਲੱਗ ਜਾਂਦੀ ਹੈ ਕੱਚੇਪਨ ਦੀ। ਇਸ ਕਰਕੇ ਆਪਾਂ ਤੇਲ ਆ ਜਿਹੜਾ ਐਨ ਪੂਰਾ ਕਾੜ੍ਹ ਕੇ ਗੈਸ ਬੰਦ ਕਰ ਦਿੱਤਾ ਸੀਗਾ। ਅਤੇ ਤੇਲ ਆਪਣਾ ਪੂਰਾ ਗਰਮ ਸੀ। ਆਪਾਂ ਨੇ ਬੋਲਸ ਪਾਉਣ ਤੋਂ ਬਾਅਦ ਹੀ ਆਪਾਂ ਜਿਹੜੀ ਗੈਸ ਦੀ ਫਲੇਮ ਆ ਉਹ ਔਨ ਕੀਤੀ ਸੀਗੀ। ਅਤੇ ਦੇਖੋ ਇਹਨਾਂ ਨੂੰ ਪੰਜ ਸੱਤ ਮਿੰਟ ਆਪਾਂ ਨੇ ਲੋ ਟੂ ਮੀਡੀਅਮ ਫਲੇਮ ਦੇ ਉੱਤੇ ਪਕਾ ਲੈਣਾ ਹੈ। ਅਤੇ ਆਪਣਾ ਜਿਹੜਾ ਪਹਿਲਾ ਬੈਚ ਆ ਇਹ ਬੋਲਸ ਦਾ ਤਿਆਰ ਹੋ ਗਿਆ ਹੈ।
ਪਟੈਟੋ ਰੋਲਸ ਆਪਣੇ ਬਣ ਕੇ ਤਿਆਰ ਹੋ ਗਏ ਨੇ ਅਤੇ ਇਹਨਾਂ ਦਾ ਕਲਰ ਦੇਖੋ, ਕਲਰ ਆ ਜਿਹੜਾ ਉਹ ਵੀ ਬਹੁਤ ਹੀ ਸੋਹਣਾ ਆਇਆ ਅਤੇ ਜਿਹੜੇ ਆਪਣੇ ਬੋਲਸ ਨੇ ਇਹ ਬਹੁਤ ਹੀ ਕ੍ਰਿਸਪੀ ਬਣੀਆਂ ਨੇ। ਇਹ ਚੌਲਾਂ ਦੇ ਆਟਾ ਪਾਉਣ ਕਰਕੇ ਜਿਹੜੀਆਂ ਬੋਲਸ ਨੇ ਕ੍ਰਿਸਪੀ ਬਣੀਆਂ ਨੇ, ਨਹੀਂ ਤਾਂ ਕਈ ਵਾਰ ਇਹ ਕੀ ਹੁੰਦਾ ਕਿ ਜੇਕਰ ਆਪਾਂ ਮੈਦਾ ਪਾ ਲੈਂਦੇ ਹਾਂ ਤਾਂ ਉਹਦੇ ਨਾਲ ਬੋਲਸ ਨੇ ਜਿਹੜੀਆਂ ਉਹ ਸੋਫਟ ਵੀ ਹੋ ਸਕਦੀਆਂ ਨੇ ਅਤੇ ਉਹ ਖਾਣ ਦੇ ਵਿੱਚ ਜ਼ਿਆਦਾ ਟੇਸਟੀ ਨਹੀਂ ਲੱਗਦੀਆਂ ਹੈਗੀਆਂ। ਅਤੇ ਹੁਣ ਇਹਨਾਂ ਦੀ ਜਿਹੜੀ ਲੇਅਰ ਹੈ ਬਹੁਤ ਹੀ ਕ੍ਰਿਸਪੀ ਬਣੀ ਆ। ਅਤੇ ਹੁਣ ਆਪਾਂ ਦੂਜਾ ਬੈਚ ਆ ਜਿਹੜਾ ਬਹੁਤ ਹੀ ਧਿਆਨ ਦੇ ਨਾਲ ਪਾਵਾਂਗੇ। ਦੋ ਦਿਨ ਪਹਿਲਾਂ ਆਪਾਂ ਨੇ ਮੀਂਹ ਪੈਣ 'ਤੇ ਕਚੌਰੀਆਂ ਬਣਾਈਆਂ ਸੀ ਅਤੇ ਕਚੌਰੀ ਸੀਗੀ ਜਿਹੜੀ ਮੇਰੇ ਹੱਥ 'ਚੋਂ ਇੱਕਦਮ ਤਿਲਕ ਗਈ ਸੀਗੀ ਅਤੇ ਤੇਲ ਦਾ ਇਹ ਜਿਹੜਾ ਸਾਰਾ ਛੱਲ ਮੇਰੇ ਬਾਂਹ ਦੇ ਉੱਪਰ ਪੈ ਗਈ ਸੀ। ਇਸ ਕਰਕੇ ਮੇਰੀ ਬਾਂਹ ਹੈ ਜਿਹੜੀ ਉਹ ਸੜ ਗਈ ਸੀਗੀ। ਇਸ ਕਰਕੇ ਆਪਾਂ ਥੋੜ੍ਹੇ ਜਿਹੇ ਧਿਆਨ ਦੇ ਨਾਲ ਹੀ ਆ ਜਿਹੜਾ ਇਹ ਸਾਰਾ ਕੰਮ ਕਰਾਂਗੇ। ਅਤੇ ਆਪਣੇ ਦੋ ਬੈਚ ਤਿਆਰ ਹੋਏ ਨੇ ਅਤੇ ਦੋ ਬੈਚ ਆਪਣੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏ ਤੀ। ਇਹ ਸਭ ਤੋਂ ਆਸਾਨ ਅਤੇ ਸਵਾਦਿਸ਼ਟ ਜਿਹੜੀ ਆ ਇਹ ਰੈਸਪੀ ਆ। ਇਹਨੂੰ ਬਹੁਤ ਜ਼ਿਆਦਾ ਆਪਾਂ ਨੂੰ ਮਿਹਨਤ ਦੀ ਲੋੜ ਨਹੀਂ ਪੈਂਦੀ, ਝਟਪਟ ਬਣ ਕੇ ਤਿਆਰ ਹੋ ਜਾਂਦੀ ਆ। ਜੇਕਰ ਇਹ ਤੁਹਾ ਤੁਹਾਡੇ ਮਿਹਮਾਨਾ ਨੇ ਆਉਣਾ ਹੋਵੇ ਤਾਂ ਤੁਸੀਂ ਉਹਨਾਂ ਨੂੰ ਵੀ ਇਹ ਰੈਸਪੀ ਆ ਜਿਹੜੀ ਬਣਾ ਕੇ ਖਵਾ ਸਕਦੇ ਹੋ। ਜਿਹੜੇ ਮੇਰੇ ਚੈਨਲ 'ਤੇ ਮੇਰੇ ਨਵੇਂ ਸਬਸਕ੍ਰਾਈਬਰ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਮੇਰੀ ਰੈਸਪੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣ। ਜਿਨ੍ਹਾਂ ਨੇ ਮੇਰਾ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਵੀ ਰਿਕੁਐਸਟ ਆ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਨਾਲ ਹੀ ਬੈਲ ਆਈਕਨ ਦੇ ਉੱਤੇ ਕਲਿੱਕ ਕਰ ਲੈਣ। ਅਤੇ ਦੇਖੋ, ਜਿਹੜੀ ਇਹ ਰੈਸਪੀ ਆ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਗਈ ਆ। ਇਸੇ ਤਰ੍ਹਾਂ ਹੀ ਤੁਸੀਂ ਇਹ ਰੈਸਪੀ ਆ ਜਿਹੜੀ ਆਪਣੇ ਬੱਚਿਆਂ ਨੂੰ, ਮਹਿਮਾਨਾਂ ਨੂੰ ਬਣਾ ਕੇ ਖਵਾਓ ਅਤੇ ਨਾਲ ਹੀ ਮੈਨੂੰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਮੇਰੀ ਇਹ ਰੈਸਪੀ ਕਿੱਦਾਂ ਦੀ ਲੱਗੀ। ਇਸ ਰੈਸਪੀ ਨੂੰ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
Fire went out.